ਮਾਨਯੋਗ D G P Punjab Shri Gaurav Yadav I P S ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਹੇਠ ਜਿਹੜੇ ਮਾੜੇ ਅਨਸਰ ਨੇ ਤੇ ਜਿਹੜੇ ਕ੍ਰਾਈਮ ਕ੍ਰਿਮੀਨਲ ਲੋਕ ਹੈਗੇ ਆ, ਉਹਨਾਂ ਦੇ ਖਿਲਾਫ ਜਿਹੜੀ ਚਲਾਈ ਗਈ ਮੁਹਿੰਮ ਤਹਿਤ ਸ਼੍ਰੀ ਹਰਮਨਵੀਰ ਸਿੰਘ ਗਿੱਲ ਆਈਪੀਐਸ ਐਸਐਸਪੀ ਬਠਿੰਡਾ ਅਤੇ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਪੀਡੀ ਬਠਿੰਡਾ ਜਿਹਦੀ ਰਹਿਨੁਮਾਈ ਹੇਠ ਜਿਹੜੇ ਦੋ ਇਨਸੀਡੈਂਟ ਹੋਏ ਸੀਗੇ ਅ, ਥਾਣਾ ਨਥਾਣਾ ਦੇ ਏਰੀਏ ਦੇ ਵਿੱਚ, ਉਹ ਜਿਹੜੇ ਹੈ ਸਕਸੈਸਫੁਲੀ ਟਰੇਸ ਕੀਤੇ ਗਏ ਨੇ। ਦੋ ਇਨਸੀਡੈਂਟ ਜਿਹੜੇ ਸੀਗੇ, ਇੱਕ ਜਿਹੜੀ ਸੱਤ ਤੇ ਅੱਠ ਮਾਰਚ ਦੀ ਦਰਮਿਆਨੀ ਰਾਤ ਦੇ ਦੌਰਾਨ ਜਿਹੜਾ ਪਿੰਡ ਸੇਮਾ ਦੇ ਵਿੱਚ ਐਕਸਿਸ ਬੈਂਕ ਦਾ ਇੱਕ ਏਟੀਐਮ ਸੀਗਾ, ਉਹ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਜਿਸ ਵਿੱਚ ਅ, ਮਤਲਬ ਜਿਹੜਾ ਮੌਕੇ ਦੀਆਂ ਜਿਹੜੀਆਂ ਸੀਸੀਟੀਵੀ ਫੁਟੇਜ ਸੀਗੀਆਂ, ਉਹ ਵੀ ਸਾਨੂੰ ਹਾਸਲ ਹੋਈਆਂ ਸੀਗੀਆਂ। ਸਕਸੈਸਫੁਲੀ ਅਸੀਂ ਜਿਹੜੇ ਉਹ ਲੋਕ ਸੀਗੇ, ਉਹਨਾਂ ਨੂੰ ਅਸੀਂ ਫੜਿਆ ਹੈਗਾ। ਤੇ ਇੱਕ ਜਿਹੜਾ ਇਨਸੀਡੈਂਟ ਸੀਗਾ ਗਿਆਰਾਂ ਤਰੀਕ ਨੂੰ ਸ਼ਾਮ ਨੂੰ, ਜਿਹੜਾ ਪਿੰਡ ਲਹਿਰਾ ਬੇਗਾ ਦੇ ਵਿੱਚ ਇੱਕ ਜਿਹੜਾ ਪ੍ਰਾਈਵੇਟ ਫਾਈਨੈਂਸ ਫਾਈਨੈਂਸਰ ਦਾ ਜਿਹੜਾ ਕਰਿੰਦਾ ਸੀਗਾ, ਉਹ ਪੈਸੇ ਇਕੱਠੇ ਕਰਕੇ ਲੈ ਕੇ ਜਾ ਰਿਹਾ ਸੀ, ਉਹਦੇ ਕੋਲੋਂ ਲੁੱਟ ਕੀਤੀ ਗਈ ਸੀਗੀ। ਅਸੀਂ ਸਕਸੈਸਫੁਲੀ ਉਹ ਵੀ ਜਿਹੜੇ ਅ, ਦੋਸ਼ੀ ਹੈਗੇ ਆ, ਜਿਹੜੇ ਦੋ ਵਾਰਦਾਤਾਂ ਹੈਗੀਆਂ, ਉਹ ਸਕਸੈਸਫੁਲੀ ਟਰੇਸ ਕੀਤੀਆਂ ਨੇ।
ਫਰੇਮ ਬਣਿਆ ਨਹੀਂ ਤੇਰਾ ਬਾਈ। ਮੇਰਾ ਠੀਕ ਹੈ, ਕੋਈ ਨਹੀਂ।
ਇਸ ਸੰਬੰਧੀ ਅ, ਜਿਹੜੇ ਦੋ ਮੁਕੱਦਮੇ ਹੈਗੇ ਆ, ਇੱਕ ਮੁਕੱਦਮਾ ਨੰਬਰ ਵੀਹ ਹੈਗਾ ਜੀ ਬਾਰਾਂ ਮਾਰਚ ਦੋ ਹਜ਼ਾਰ ਚੌਵੀ ਦਾ, ਅੰਡਰ ਸੈਕਸ਼ਨ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ, ਪੰਜ ਸੌ ਗਿਆਰਾਂ ਆਈਪੀਸੀ, ਜਿਹੜਾ ਏਟੀਐਮ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀਗੀ।
ਉਧਰ ਨੂੰ ਰੱਖ ਥੋੜ੍ਹਾ ਜਿਹਾ, ਫੇਰ ਹੀ
ਤੇ ਦੂਸਰਾ ਜਿਹੜਾ ਮੁਕੱਦਮਾ ਹੈਗਾ ਉੱਨੀ ਨੰਬਰ ਗਿਆਰਾਂ ਤਿੰਨ ਚੌਵੀ ਦਾ, ਅੰਡਰ ਸੈਕਸ਼ਨ ਤਿੰਨ ਸੌ ਉਣਾਸੀ ਬੀ, ਚੌਂਤੀ ਆਈਪੀਸੀ, ਵੀਹ ਅ, ਪੱਚੀ ਸੈਕਸ਼ਨ ਜਿਹੜਾ ਆਰਮਜ਼ ਐਕਟ ਦਾ ਹੈਗਾ।
ਤਾਂ ਕੋਈ
ਇਹ ਦੋਨੋਂ ਜਿਹੜੀਆਂ ਐਫ ਆਈ ਆਰਜ਼ ਹੈ, ਉਹ ਥਾਣਾ ਥਾਣਾ ਵਿੱਚ ਰਜਿਸਟਰ ਕੀਤੀਆਂ ਗਈਆਂ। ਤੇ ਜਿਹੜੇ ਦੋਸ਼ੀ ਹੈਗੇ ਆ,
ਨਾਮ ਨਾਲ।
ਜਿਹੜੇ ਅਰੈਸਟ ਅਸੀਂ ਕੀਤੇ ਹੈਗੇ ਆ, ਇੱਕ ਉਹਨਾਂ ਵਿੱਚੋਂ ਹੈਗੇ ਆ ਜੀ ਹਰਪ੍ਰੀਤ ਉਰਫ ਹੈਪੀ ਪੁੱਤਰ ਮੰਦਰ ਸਿੰਘ, ਹਰਜਿੰਦਰ ਸਿੰਘ ਉਰਫ ਜਿੰਦੂ ਪੁੱਤਰ ਬਲਦੇਵ ਸਿੰਘ, ਜਸਪ੍ਰੀਤ ਸਿੰਘ ਉਰਫ ਗੁਰਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ। ਇਹ ਜਿਹੜੇ ਤਿੰਨੋਂ ਹੈਗੇ ਆ, ਇਹ ਤਿੰਨੋਂ ਅ, ਜਿਹੜਾ ਬਾਠ ਪਿੰਡ ਹੈਗਾ ਬਠਿੰਡੇ ਦੇ ਵਿੱਚ, ਉੱਥੋਂ ਦੇ ਰਹਿਣ ਵਾਲੇ ਆ। ਤੇ ਇਹਨਾਂ ਕੋਲੋਂ ਜਿਹੜੀ ਵਾਰਦਾਤ ਵਿੱਚ ਵਰਤੀ ਗਈਆਂ ਜਿਹੜੀਆਂ ਚੀਜ਼ਾਂ ਸੀਗੀਆਂ, ਉਹ ਬਰਾਮਦ ਕੀਤੀਆਂ ਗਈਆਂ, ਜਿਹਦੇ ਵਿੱਚ ਇੱਕ ਪਿਸਤੌਲ ਹੈਗਾ ਜੀ ਦੇਸੀ ਬੱਤੀ ਬੋਰ ਦਾ, ਇੱਕ ਜਿੰਦਾ ਕਾਰਤੂਸ ਰਿਕਵਰ ਕੀਤਾ ਅਸੀਂ। ਇੱਕ ਜਿਹੜੀ ਗੱਡੀ ਸਵਿਫਟ ਗੱਡੀ ਵਰਤੀ ਗਈ ਸੀ, ਜਿਹਦੇ ਵਿੱਚ ਇਹ ਏਟੀਐਮ ਵੱਲ ਆਏ ਸੀਗੇ, ਉਹ ਰਿਕਵਰ ਕੀਤੀ ਹੈ ਜੀ। ਇੱਕ ਮੋਟਰਸਾਈਕਲ ਹੈਗਾ ਜੀ ਸੀਡੀ ਡੀਲਕਸ, ਉਹ ਰਿਕਵਰ ਕੀਤਾ। ਜਿਹੜਾ ਇੱਕ ਲੋਹਾ ਕਟਰ ਮਸ਼ੀਨ ਹੈਗੀ ਹੈ, ਜਿਹਦੇ ਨਾਲ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ, ਉਹ ਰਿਕਵਰ ਕੀਤੀ ਹੈ ਜੀ। ਇੱਕ ਰੋਡ ਲੋਹਾ ਹੈਗਾ ਜਿਹਦੇ ਵਿੱਚ ਗਰਾਰੀ ਫਿੱਟ ਕੀਤੀ ਹੋਈ ਹੈ, ਉਹ ਰਿਕਵਰ ਕੀਤਾ। ਤੇ ਇੱਕ ਬਾਕੀ ਜਿਹੜੀਆਂ ਅ, ਦੂਸਰੀਆਂ ਚੀਜ਼ਾਂ ਹੈਗੀਆਂ for purpose of opening the A T M machine, ਉਹ ਰਿਕਵਰ ਕੀਤੀ।
ਕੀ ਅਹ, ਜਿਹੜੇ ਚੋਰ ਫੜੇ ਨੇ, ਕੀ ਏ ਟੀ ਐਮ ਤੋੜਨ ਦੀ ਕੋਸ਼ਿਸ਼ ਕੀਤੀ ਜਾਂ ਤੋੜ ਲਿਆ?
ਜੀ। ਨਹੀਂ, ਇਹਨਾਂ ਨੇ ਜਿਹੜਾ ਕੋਸ਼ਿਸ਼ ਕਰ ਰਹੇ ਸੀਗੇ ਇਹ, ਉਸ ਦੌਰਾਨ ਹੀ ਜਿਹੜਾ ਉਹਨਾਂ ਦਾ ਅਲਾਰਮ ਮਕੈਨਿਜ਼ਮ ਸੀਗਾ ਏ ਟੀ ਐਮ ਦਾ, ਉਹ ਗੋ ਆਫ ਹੋ ਗਿਆ ਸੀਗਾ। ਨੀਅਰ ਸਾਡੀ ਪੁਲਿਸ ਪਾਰਟੀ ਮੌਜੂਦ ਸੀਗੀ ਤੇ ਰਿਐਕਸ਼ਨ ਟਾਈਮ ਕਰਕੇ ਜਿਹੜੇ ਉਹ ਉੱਥੋਂ ਦੀ ਭੱਜ ਗਏ ਸੀ। ਉਹ they were not able to, ਮਤਲਬ ਉਹ ਤੋੜ ਨਹੀਂ ਸੀ ਪਾਏ ਉਹ।
ਦੋਨੇ ਵਾਰਦਾਤਾਂ 'ਚ ਜੇ ਗੱਲ ਕਰੀਏ, ਹਰਪ੍ਰੀਤ ਦਾ ਨਾਮ ਮੁੱਖ ਤੌਰ ਤੇ ਆ ਰਿਹਾ ਹੈ। ਏਟੀਐਮ ਵਾਲੇ ਮਾਮਲੇ 'ਚ ਕਿੰਨੇ ਲੋਕ ਸ਼ਾਮਲ ਸੀਗੇ, ਦੂਸਰੇ 'ਚ ਕਿੰਨੇ ਸੀਗੇ? ਇਹ ਸੇਮ ਹੀ ਨੇ ਸਾਰੇ?
ਜਿਹੜੀ ਨਹੀਂ, ਜਿਹੜਾ ਆਪਣਾ ਏ ਟੀ ਐਮ ਲੁੱਟ ਵਾਲਾ ਜਿਹੜਾ ਹੈਗੀ ਆ ਵਾਰਦਾਤ ਹੈਗੀ ਆ, ਉਹਦੇ ਵਿੱਚ ਜਿਹੜਾ ਹਰਪ੍ਰੀਤ ਸਿੰਘ ਉਰਫ ਹੈਪੀ ਹੈਗਾ, ਹਰਜਿੰਦਰ ਸਿੰਘ ਉਰਫ ਜਿੰਦੂ ਹੈ ਤੇ ਗੁਰਪ੍ਰੀਤ ਸਿੰਘ ਉਰਫ ਡੌਨ ਹੈਗਾ, ਜਿਹੜਾ ਇਹ ਆਪਣਾ ਫੜਨਾ ਰਹਿੰਦਾ ਹੈ ਨਾ, ਇਹ ਤਿੰਨ ਸੀਗੇ ਜਿਹੜੇ ਇਹਦੇ ਵਿੱਚ। ਤੇ ਇੱਕ ਜਿਹੜੀ ਫਾਈਨਾਂਸ ਕੰਪਨੀ ਦੇ ਕਰਿੰਦੇ ਤੋਂ ਲੁੱਟ ਹੋਈ ਸੀਗੀ, ਉਹਦੇ ਵਿੱਚ ਹਰਪ੍ਰੀਤ ਸਿੰਘ ਉਰਫ ਹੈਪੀ, ਹਰਜਿੰਦਰ ਸਿੰਘ ਉਰਫ ਜਿੰਦੂ ਤੇ ਜਸਪ੍ਰੀਤ ਸਿੰਘ ਸੀਗੇ ਜਿਹੜੇ ਇਨਵੋਲਵ ਸੀਗੇ। ਸੋ ਮਤਲਬ ਇਹਦੇ ਵਿੱਚ ਅ, ਜਿਹੜੇ ਦੋ ਹੈਗੇ ਆ ਲੋਕ ਉਹ ਕਾਮਨ ਨੇ, ਬਾਕੀ ਅਲੱਗ-ਅਲੱਗ।
ਇਹਨਾਂ ਦੋਨਾਂ ਜਿਹੜੀ ਉਮਰ ਹੈ ਅਠਾਈ ਤੋਂ ਤੀਹ ਸਾਲ ਹੈ ਜੀ ਇਹਨਾਂ ਦੀ।
ਜੀ ਜੀ।
ਇਹ ਇਹ ਕਿਸ ਲਈ ਇਹ ਘਟਨਾਵਾਂ ਨੂੰ ਅੰਜਾਮ ਦੇ, ਪੈਸੇ ਦੀ ਪੂਰਤੀ ਲਈ ਜਾਂ ਨਸ਼ੇ ਲਈ? ਕਿਉਂਕਿ ਜ਼ਿਆਦਾਤਰ ਡਰੱਗ ਦਾ ਮਾਹੌਲ ਵੀ ਬਣਿਆ ਹੈ।
ਨਹੀਂ, ਜਿਹੜੇ ਅ, ਫਿਲਹਾਲ ਇਹਨਾਂ ਵਿੱਚੋਂ ਜਿਹੜੇ ਦੋ ਦੋਸ਼ੀ ਨੇ ਜੀ, ਤੇ ਉਹ ਆਲਰੇਡੀ ਉਹਨਾਂ ਤੇ ਪਹਿਲਾਂ ਵੀ ਐਫ ਆਈ ਆਰ ਦਰਜ ਹੈਗੀਆਂ ਨੇ, ਜਿੱਦਾਂ ਅ, ਲੁੱਟ ਦੀ ਹੈਗੀ ਹੈ ਜਾਂ ਇੱਦਾਂ ਹੈਗੀਆਂ, so they might be habitual.
ਹਾਂਜੀ,
ਜਿਹੜੀ ਨਸ਼ੇ ਵਾਲੀ ਗੱਲ ਆ, ਉਹ ਇੱਦਾਂ ਦੀ ਕੋਈ ਜਿਹੜੀ ਪ੍ਰੀਲਿਮਿਨਰੀ ਸਾਡੀ ਕੁਐਸਚਨਿੰਗ ਆ, ਉਹਦੇ ਵਿੱਚ ਨਹੀਂ ਹੈਗੀ ਹੈ ਇੱਦਾਂ ਦੀ ਗੱਲ।
ਜਿਹੜਾ ਫਾਈਨਾਂਸ ਕੰਪਨੀ ਵਾਲੇ ਕੋਲ ਹਜ਼ਾਰ ਰੁਪਏ ਖੋਹਿਆ ਸੀ, ਇਹ ਵੀ ਬਰਾਮਦ ਹੋ ਗਿਆ?
ਇਹਦੇ ਵਿੱਚੋਂ ਅਸੀਂ ਕੁਝ ਅਮਾਉਂਟ ਜਿਹੜੀ ਰਿਕਵਰ ਕੀਤੀ ਹੈ ਜੀ। ਫਿਲਹਾਲ ਅਸੀਂ ਅੱਜ ਰਿਮਾਂਡ ਲਵਾਂਗੇ ਤੇ ਹੋਰ ਰਿਕਵਰੀ ਕਰਾਂਗੇ ਇਹਨਾਂ ਕੋਲੋਂ।
ਕਿੰਨੀ ਅਮਾਉਂਟ ਰਿਕਵਰ ਕੀਤੀ ਹੈ?
ਫਿਲਹਾਲ ਅਸੀਂ ਹਾਂ ਫਿਲਹਾਲ ਅਸੀਂ ਦੋ ਹਜ਼ਾਰ ਰੁਪਈਆ ਜਿਹੜਾ ਹੈਗਾ ਉਹ ਰਿਕਵਰ ਕੀਤਾ, ਹੋਰ ਇਹਨਾਂ ਤੋਂ ਰਿਕਵਰੀ ਕਰਵਾਵਾਂਗੇ ਅਸੀਂ।
ਬੈਕਗ੍ਰਾਉਂਡ ਕੀ ਹੈ ਸਰ?
ਜਿਹੜਾ ਇੱਕ ਇਹਨਾਂ ਵਿੱਚੋਂ ਦੋਸ਼ੀ ਹੈਗਾ, ਅ, ਜਿਹੜਾ ਹਰਪ੍ਰੀਤ ਸਿੰਘ ਉਰਫ ਹੈਪੀ ਹੈਗਾ ਜੀ, ਇਹ ਪਹਿਲਾਂ ਫੌਜ ਵਿੱਚ ਸੀਗਾ ਤੇ ਫੌਜ ਵਿੱਚੋਂ ਭਗੌੜਾ ਹੈਗਾ ਇਹ। ਤੇ ਫੌਜ ਵਿੱਚੋਂ ਭਗੌੜਾ ਹੋਣ ਤੋਂ ਬਾਅਦ ਵੀ ਇਹਨੇ ਜਿਹੜੇ ਦੋ ਹੈਗੇ ਆ ਐਫ ਆਈ ਆਰਸ ਹੈਗੀਆਂ ਇਹਨੇ, ਉਹ ਉਹਨਾਂ ਵਿੱਚ ਇਨਵੋਲਵਡ ਰਿਹਾ ਜੀ ਇਹ। ਤੇ ਬਾਕੀ ਹੈਗੇ ਆ ਉਹ ਨਾਰਮਲ ਜਿਹੜੇ।
ਇਹ ਆਪਸ ਵਿੱਚ ਕੋਈ ਮਿੱਤਰ ਨੇ ਜਾਂ ਕੋਈ ਰਿਸ਼ਤੇਦਾਰ ਨੇ ਜੀ, ਜਿਸ ਤਰ੍ਹਾਂ ਇੱਕੋ ਪਿੰਡ ਦੇ ਰਹਿਣ ਵਾਲੇ ਨੇ?
ਜਿੱਦੋਂ ਇਹ ਦੋਸਤ ਨੇ, ਇਹ ਇੱਕੋ ਪਿੰਡ ਦੇ ਰਹਿੰਦੇ ਨੇ ਤਿੰਨੋਂ, ਜਿਹੜੇ ਤਿੰਨ ਦੋਸ਼ੀ ਹੈਗੇ ਆ ਸਾਡੇ।
ਹਾਂ। ਕੋਈ ਕੰਮਕਾਰ ਵੀ ਕਰਦਾ ਜੀ?
ਕੰਮਕਾਰ ਹਲੇ ਫਿਲਹਾਲ ਇੱਦਾਂ ਦੀ ਕੋਈ ਇਹਨਾਂ ਦੀ ਹੈ ਨਹੀਂ ਕਿ ਇਹ ਜਿੱਦਾਂ ਇਹ ਪਹਿਲਾਂ ਵੀ ਮਤਲਬ ਕ੍ਰਾਈਮ ਕਰਦੇ ਰਹਿੰਦੇ ਨੇ ਤੇ ਹੋ ਸਕਦਾ ਵੀ ਇਹ
ਜਰਾਇਮ ਪੇਸ਼ਾ, ਜਰਾਇਮ।
ਨਹੀਂ ਉਹ ਇੱਦਾਂ।